ਤੋ ਮੇਰੇ ਲਈ ਜਰੂਰ ਸਾਰਿਆਂ ਨੂੰ ਕਰਨਾ ਚਾਹੀਦਾ ਕਿਉਂਕਿ ਉੱਥੇ ਬਹੁਤ ਲੋੜਵੰਦ ਘਰ ਟਹਿ ਗਏ ਆ ਜ਼ਮੀਨਾਂ ਉਹਦਾ ਪਤਾ ਨਹੀਂ ਹਜੇ ਕਿੱਥੇ ਕਿਉਂਕਿ ਰੇਤ ਰੇਤ ਉੱਪਰ ਬਹੁਤ ਚੜ ਗਈ ਹੈ। ਕੱਲੇ ਕੇ ਅਸਲੀ ਲੋੜ ਤਾਂ ਹੁਣ ਪੈਣੀ ਜਦੋਂ ਪਾਣੀ ਨਹੀਂ ਉੱਤਰ ਗਿਆ। ਜਦੋਂ ਉਸ ਤੋਂ ਬਾਅਦ ਵੀ ਇੱਕ ਘਰ ਡਿੱਗਣਗੇ ਵੀ ਤਰੇੜਾਂ ਵੀ ਆਉਣਗੀਆਂ ਧੁੱਪ ਲੱਗੀ ਜਦੋਂ ਉੱਪਰੋਂ ਹਨਾ। ਇਹ ਤੋਂ ਬਾਅਦ ਜ਼ਿਆਦਾ ਸੰਭਾਲਣ ਦੀ ਲੋੜ ਹੈ ਮੈਨੂੰ ਲੱਗਦਾ ਰਾਸ਼ਨ ਬਹੁਤ ਹੋ ਚੁੱਕਾ ਹੈ ਸਾਰੇ ਕਹਿ ਰਹੇ ਕਿ ਹੁਣ ਰਾਸ਼ਨ ਦੀ ਏਡੀ ਲੋੜ ਹੈ। ਹੋਰ 5-7 ਦਿਨਾਂ ਤੱਕ ਹੜਾਂ ਦੀਆਂ ਖਬਰਾਂ ਲੋਟ ਹੋ ਜਾਣਗੀਆਂ ਪਰ ਅਸਲੀ ਲੋੜ ਬਾਅਦ ਦੇ ਵਿੱਚ ਹੈ। ਸੇਵਾ ਨੂੰ ਨੀ ਕਮਰਸ਼ੀਅਲਾਈਜ਼ ਕਰਨਾ ਚਾਹੀਦਾ। ਮੈਨੂੰ ਜਿੱਥੇ ਤੱਕ ਚੱਲੋ ਸਭ ਜਿਹੜਾ ਕਰਦਾ ਕਾਦਾ ਉਹ ਪੁੱਤ ਜੱਟ ਦਾ ਜੀ ਨੂੰ ਬੈਕ ਨਾ ਟਰਾਲੀ ਲਾਉਣੀ ਆਈ ਕਾਦਾ ਉਹ ਪੁੱਤ ਜੱਟ ਦਾ ਸਸਿਕਾ ਜੀ ਮੈਂ ਭਪਿੰਦਰ ਗਰੇਵਾ ਡੇਲੀ ਪੋਸਟ ਪੰਜਾਬੀ ਤੁਹਾਡਾ ਸਵਾਗਤ ਹੈ ਜੀ ਬ੍ਰੈਂਪਟਨ ਵਿਖੇ ਮੌਜੂਦ ਹਾਂ ਔਰ ਆਉਂਦੀ 13 ਤਰੀਕ ਨੂੰ ਪੰਜਾਬ ਟੇ ਮੇਲਾ ਹੋਣ ਜਾ ਰਿਹਾ ਔਰ ਮੇਰੇ ਨਾਲ ਭਾਈ ਗੁਰਪਿੰਦਰ ਭਰਾ ਨੇ ਸੋ ਭਾਈ ਜੀ ਪਹਿਲਾਂ ਤਾਂ ਡੇਲੀ ਪੋਸਟ ਪੰਜਾਬੀ ਤੁਹਾਡਾ ਸਵਾਗਤ ਹੈ ਸਸਿਕਾ ਜੀ ਸਸਿਕਾ ਜੀ ਭਾਈ ਭਪਿੰਦਰ ਔਰ ਸਾਰੇ ਦੇਖਣ ਸੁਣਨ ਵਾਲੇ ਭੈਣ ਭਰਾਵਾਂ ਨੂੰ ਸਤਿ ਸ਼ਕਾਲ ਜੀ ਭਲਾ ਭਾਈ ਜੀ ਫਿਰ ਕੈਨੇਡਾ ਕਿਵੇਂ ਲੱਗ ਰਿਹਾ ਵਧੀਆ ਹਾਂਜੀ ਕੈਨੇਡਾ ਵਧੀਆ ਹੁਣ ਤਾਂ 3-4 ਮਹੀਨੇ ਇੱਧਰ ਲੰਘਦੇ ਨੇ ਤਾਂ ਵਧੀਆ ਲੱਗਦਾ ਕਿ ਆ ਪਿਛਲੇ ਦਿਨੀ ਵੀ ਸ਼ੋਅ ਤੇ ਸ਼ੋਅ ਚੱਲ ਰਿਹਾ ਤੁਹਾਨੂੰ ਪਤਾ ਆ ਟਾਈਮ ਜਿਹੜਾ ਕਹਿੰਦੇ ਨੇ ਅਖੀਰਲੇ ਦਿਨ ਹੁੰਦੇ ਇੱਕ ਤਰ੍ਹਾਂ ਦੇ ਕਿਉਂਕਿ ਮੁੜ ਕੇ ਠੰਡ ਸ਼ੁਰੂ ਹੋ ਜਾਣੀ ਆ ਤੇ ਕਿਵੇਂ ਦੇਖਦੇ ਆ ਬਾਈ ਜੀ ਜਿਹੜਾ ਆਉਂਦੇ ਆਪਣੇ ਸੈਚਡੇ ਨੂੰ ਮੇਲਾ ਆ ਰਿਹਾ ਕਿਵੇਂ ਦੇਖਦੇ ਆ ਹਾਂ ਬਹੁਤ ਵਧੀਆ ਜੀ ਬਹੁਤ ਪੁਰਾਣਾ ਕਿਉਂਕਿ ਮੇਲਾ ਹੈਗਾ ਜਸਵਿੰਦਰ ਖੋਸਾ ਭਾਈ ਜੀ ਕਿੰਨੇ ਸਾਲਾਂ ਤੋਂ ਇਹ ਮੇਲਾ ਕਰਵਾ ਰਹੇ ਨੇ ਤੇ ਕੱਲਾ ਆਰਟਿਸਟ ਵੀ ਬਹੁਤ ਖੂਬਸੂਰਤ ਆਉਣੇ ਆ ਸਾਰੇ ਉਹਨਾਂ ਨੇ ਪਰਫਾਰਮ ਕਰਨਾ ਤੇ ਜਿਹੜੀਆਂ ਹੋਰ ਜਿੱਦਾਂ ਰਵਾਇਤੀ ਖੇਡਾਂ ਨੇ ਆ ਸੀਪ ਦੀ ਬਾਜੀ ਸਪੈਸ਼ਲ ਹਨਾ ਤੇ ਬੀਬੀਆਂ ਭੈਣਾਂ ਦੇ ਜਿਹੜੇ ਇਵੈਂਟਸ ਹੈਗੇ ਨੇ ਪਹਿਲਾਂ ਔਰ ਬੱਚਿਆਂ ਦੇ ਵੀ ਮੇਰੇ ਖਲੀ ਇਵੈਂਟ ਹੈਗੇ ਨੇ ਸੋ ਕੰਪਲੀਟ ਪੂਰੀ ਪੰਜਾਬੀਅਤ ਨੂੰ ਸਮਰਪਿਤ ਇਹ ਮੇਲਾ ਹੈਗਾ ਤੇ ਸਾਡੀ ਬੇਨਤੀ ਵੀ ਇਹੀ ਹੈ ਕਿ ਸਾਰੇ ਵਿਦ ਫੈਮਿਲੀ ਹਮ ਹਮਾ ਕੇ ਪਹੁੰਚੋ ਸਾਰੇ ਜੀ ਜਿਵੇਂ ਅੱਪਾ ਗੱਲ ਆਪਾਂ ਇੱਥੇ ਕਰਦੇ ਆਂ ਵੀ ਆਪਾਂ ਜੁੜਨਾ ਨਾ ਜੁੜਨਾ ਬੱਚਿਆਂ ਨੂੰ ਆਪਾਂ ਜਿਵੇਂ ਆਪਾਂ ਪਹਿਲਾਂ ਵੀ ਕਰਕੇ ਹਟੀਆਂ ਅਪੀਲ ਵੀ ਬੱਦ ਤੋਂ ਬੱਦ ਰਜਿਸਟਰਡ ਕਰਾਓ ਤਾਂ ਕਿ ਆਪਣੀਆਂ ਰਵਾਇਤੀ ਖੇਡਾਂ ਨੇ ਉਹਦੇ ਨਾਲ ਬੱਚੇ ਆ ਕੇ ਜੁੜਨਗੇ ਤਾਂ ਹੀ ਦੇਖਣਗੇ ਤਾਂ ਹੀ ਅਸੀਂ ਉਹਨਾਂ ਨੂੰ ਕੱਲ ਨੂੰ ਕਹਿ ਸਕਦੇ ਆਂ ਵੀ ਦੇਖੋ ਜੀ ਸਾਡਾ ਇਹ ਉੱਥੇ ਜਿਵੇਂ ਆਪਾਂ ਦੇਖਿਆ ਜਾਵੇ ਵੀ ਪਿੱਛੇ ਆਪਣੇ ਅੱਜ ਜਿਹੜੀ ਪ੍ਰੋਬਲਮ ਆਈ ਹੈ ਹੜ੍ਹਾਂ ਦੇ ਕਾਰਨ ਜਿਹੜੀ ਮਾਰ ਪਈ ਹੋਈ ਆ ਉਹਦੇ ਵਿੱਚ ਜਿਹੜੀ ਹੁਣ ਬਾਈ ਹੁਣਾਂ ਨੇ ਜਿਵੇਂ ਅਪੀਲ ਕੀਤੀ ਆ ਕਿਵੇਂ ਦੇਖਦੇ ਆਂ ਬਿਲਕੁਲ ਜੀ ਜਦੋਂ ਵੀ ਪੰਜਾਬ ਤੇ ਕੋਈ ਵੀ ਆਫਤ ਆਉਂਦੀ ਆ ਅਸੀਂ ਤਾਂ ਉਹਨੂੰ ਵੀ ਇੱਕ ਖੇੜੇ ਮੱਥੇ ਪ੍ਰਵਾਨ ਕਰਦੇ ਆਂ ਜਿਵੇਂ ਗੁਰੂ ਸਾਹਿਬ ਨੇ ਕਿਹਾ ਕਿ ਚੜ੍ਹਦੀ ਕਲਾ 'ਚ ਰਹਿਣਾ ਸੋ ਜਿੱਦਾਂ ਜਸਿੰਦਰ ਖੁਸਾਪਾ ਜੀ ਹੋਰਾਂ ਨੇ ਵੀ ਪਹਿਲਾਂ ਬੋਲੇ ਨੇ ਕਿ ਆਪਾਂ ਉਹਨਾਂ ਦੀ ਮਦਦ ਵੀ ਕਰਨੀ ਕਿਉਂਕਿ ਮੇਲਾ ਬਿਲਕੁਲ ਫ੍ਰੀ ਆ ਉਹ ਜੋ ਵੀ ਕਹਿੰਦੇ ਹੁੰਦੇ ਬਣਦਾ ਸਰਦਾ ਤਿਲ ਫੁੱਲ ਦਸਵਾਂ ਦਸੌਂ ਜਿਵੇਂ ਕੱਢਦੇ ਆ ਤੇ ਉਹ ਮੇਰੇ ਲਈ ਜਰੂਰ ਸਾਰਿਆਂ ਨੂੰ ਕਰਨਾ ਚਾਹੀਦਾ ਕਿਉਂਕਿ ਉੱਥੇ ਬਹੁਤ ਲੋੜਵੰਦ ਘਰਟ ਹੈਗੇ ਆ ਜ਼ਮੀਨਾਂ ਦਾ ਪਤਾ ਨਹੀਂ ਹਜੇ ਕਿੱਥੇ ਕਿਉਂਕਿ ਰੇਤ ਰੇਤ ਉੱਪਰ ਬਹੁਤ ਚੜ ਗਈ ਹੈ ਨਾ ਤੇ ਹੋਰ ਪਸ਼ੂਆਂ ਦੇ ਨੁਕਸਾਨ ਹੋ ਗਏ ਬਹੁਤ ਜ਼ਿਆਦਾ ਨੁਕਸਾਨ ਹੋਇਆ ਆਪਾਂ ਦੇਖਦੇ ਹਾਂ ਸੋਸ਼ਲ ਮੀਡੀਆ ਕਰਕੇ ਸੋ ਉਹਦੇ ਨਾਲ ਦਸਵਾਂ ਦਸੌਂ ਨਿਕਲ ਜੂ ਸਹਾਇਤਾ ਹੋ ਜੂਗੀ ਸੋ ਇਹ ਇਹ ਵੀ ਇੱਕ ਜ਼ਰੂਰੀ ਬੇਨਤੀ ਹੈ ਕਿ ਜੋ ਵੀ ਤਿਲ ਫੁੱਲ ਸਰਦਾ ਬਣਦਾ ਹੈ ਉਹ ਸਭ ਨੂੰ ਇੱਥੇ ਯੋਗਦਾਨ ਪਾਉਣਾ ਚਾਹੀਦਾ ਜਿਵੇਂ ਅੱਪਾ ਗੱਲ ਕਰਦੇ ਜਿਵੇਂ ਆਪਾਂ ਕੀਤਾ ਵੀ ਚਲੋ ਬੰਦੇ ਨਾ ਬੰਦਾ ਹੁੰਦਾ ਜੀ ਕਿੰਨੇ ਨਾ ਮੋਢੇ ਨਾ ਮੋਢਾ ਲਾ ਕੇ ਖੜਾਂਗੇ ਨਾਲੇ ਸਾਡੇ ਪੰਜਾਬੀਆਂ ਦੀ ਤਾਂ ਫਿਤਰਤ ਰਹੀ ਆ ਬਾਈ ਹੁਣੇ ਵੀ ਹਰ ਲੰਗਰ ਲਾਉਂਦੇ ਆ ਜੀ ਔਰ ਕਈ ਸਾਲਾਂ ਤੋਂ ਲਾ ਰਿਹਾ ਇੱਥੇ ਡਾਊਨ ਟਾਊਨ ਜਿਵੇਂ ਸਾਡੀ ਇਹ ਸਾਡੇ ਗੁਰੂ ਨੇ ਸਾਨੂੰ ਸਿਖਾਇਆ ਜੀ ਔਰ ਜੇ ਆਪਾਂ ਗੱਲ ਕੀਤੀ ਜਾਵੇ ਲੰਗਰ ਜਿਸ ਤਰੀਕੇ ਨਾਲ ਮਤਲਬ ਲੋਕ ਸੇਵਾ ਕਰ ਰਿਹਾ ਜੀ ਆਪਾਂ ਨੋ ਡਾਊਟ ਉਹਨਾਂ ਦੇ ਕੋਈ ਡਾਊਟ ਨਹੀਂ ਹੈ ਪਰ ਕਈ ਵਾਰੀ ਕਿੰਨਾਂ ਦੇ ਵੀ ਜ਼ਰੂਰਤ ਤੋਂ ਜ਼ਿਆਦਾ ਵੀ ਚੀਜ਼ ਕਿਤੇ ਪਹੁੰਚ ਜ ਆਪ ਨਨ ਆ ਗਏ ਸੀਗੇ ਪਰ ਉਥੇ ਲੰਗਰ ਇੰਨਾ ਕੁ ਹੋ ਚੁੱਕਿਆ ਵੀ ਉਹ ਹੁਣ ਬਰਬਾਦ ਹੋ ਰਿਹਾ ਤੇ ਕੀ ਲੱਗਦਾ ਤੁਹਾਨੂੰ ਵੀ ਇਹਦੇ ਚ ਕੋਈ ਵਿਉਂਤਵੰਦੀ ਹੋਣੀ ਚਾਹੀਦੀ ਹੈ ਕਿਉਂਕਿ ਹੁਣ ਇਹੀ ਗੱਲ ਕੀਤੀ ਜਾ ਰਹੀ ਹੈ ਵੀ ਜੋ ਪਾਣੀ ਥੱਲੇ ਜਾਊਗਾ ਤਾਂ ਆਪਾਂ ਵਿਉਂਤਵੰਦੀ ਨਾਲ ਚੱਲੀਏ ਤਾਂ ਕਿ ਆਪਾਂ ਘਰ-ਘਰ ਤੱਕ ਮਦਦ ਪਹੁੰਚਾ ਸਕੀਏ ਤੁਸੀਂ ਕੀ ਕਹਿੰਦੇ ਆ ਬਿਲਕੁਲ ਜੀ ਆਪਣੇ ਦੋਸਤ ਨੇ ਉਥੇ ਆਪਣੀ ਵੀ ਇੱਕ ਟੀਮ ਉਥੇ ਲੱਗੀ ਹੋਈ ਹੈ ਜਿਹੜੇ ਮੁੰਡੇ ਆਪਣੇ ਮਿੱਤਰ ਪਿਆਰੇ ਗਏ ਉਹ ਦੱਸਦੇ ਵੀ ਰਾਸ਼ਨ ਤਾਂ ਇੰਨਾ ਜ਼ਿਆਦਾ ਹੋ ਚੁੱਕਿਆ ਹੈ ਮਤਲਬ ਕਈ ਰੱਜੇ ਪੁੱਜੇ ਜਾਂ ਜਿਹੜੇ ਪਿੰਡਾਂ 'ਚ ਪਾਣੀ ਨਹੀਂ ਵੀ ਹੈ ਉਹ ਦੂਰੋਂ ਟਰਾਲੀਆਂ ਆਉਂਦੀਆਂ ਤਾਂ ਉਹ ਕਹਿੰਦੇ ਅਸੀਂ ਵੰਡ ਦਿਆਂਗੇ ਤੇ ਉਹ ਉੱਥੇ ਵਿੱਚ ਹੀ ਰਹਿ ਜਾਂਦਾ ਇਹ ਮਤਲਬ ਹਕੀਕਤ ਗੱਲ ਹੋ ਰਹੀ ਹੈ ਗਰਾਊਂਡ ਲੈਵਲ ਤੋਂ ਗੱਲ ਇਹ ਕਿ ਅਸਲੀ ਲੋਡ ਤਾਂ ਹੁਣ ਪੈਣੀ ਜਦੋਂ ਪਾਣੀ ਨਹੀਂ ਉਤਰ ਗਿਆ ਜਦੋਂ ਉਸ ਤੋਂ ਬਾਅਦ ਵੀ ਇੱਕ ਘਰ ਡਿੱਗਣਗੇ ਵੀ ਤਰੇੜਾਂ ਵੀ ਆਉਣਗੀਆਂ ਧੁੱਪ ਲੱਗੀ ਜਦੋਂ ਉੱਪਰੋਂ ਹਨਾ ਜੀ ਤੇ ਰੇਤਾ ਵੀ ਉਹ ਸਾਫ਼ ਕਰਨਾ ਪਸ਼ੂਆਂ ਦਾ ਜਿਹੜਾ ਨੁਕਸਾਨ ਹੋਇਆ ਬਿਮਾਰੀਆਂ ਫੈਲਣ ਦਾ ਡਰ ਵੀ ਹੈ ਸੋ ਇਹ ਤੋਂ ਬਾਅਦ ਜ਼ਿਆਦਾ ਸੰਭਾਲਣ ਦੀ ਲੋੜ ਹੈ ਮੈਨੂੰ ਲੱਗਦਾ ਰਾਸ਼ਨ ਬਹੁਤ ਹੋ ਚੁੱਕਾ ਸਾਰੇ ਕਹਿ ਰਹੇ ਕਿ ਹੁਣ ਰਾਸ਼ਨ ਦੀ ਏਡੀ ਲੋੜ ਹੈ ਨਹੀਂ ਲੈ ਕੇ ਜਾਣ ਦੀ ਬਹੁਤ ਰਾਸ਼ਨ ਸੋ ਬਾਕੀ ਚੀਜ਼ਾਂ ਵੱਲ ਮੈਨੂੰ ਲੱਗਦਾ ਵੀ ਇੱਕਦਮ ਤਾਂ ਆਪਾਂ ਪੂਰੇ ਚਲੇ ਗਏ ਜਿਸ ਦਿਨ ਮਤਲਬ ਹੋਰ 5-7 ਦਿਨਾਂ ਤੱਕ ਹੜਾਂ ਦੀਆਂ ਖਬਰਾਂ ਲੋਪ ਹੋ ਜਾਣਗੀਆਂ ਪਰ ਅਸਲੀ ਲੋੜ ਬਾਅਦ ਦੇ ਵਿੱਚ ਪੈਣੀ ਹੈ। ਅਭ ਇਹ ਇਹ ਹੋਵੇ ਕਿਤੇ ਵੀ ਅਸੀਂ ਪਹਿਲਾਂ ਤਾਂ ਜਿ ਮਨਾ ਮੋ ਜਿਵੇਂ ਸਾਡੀ ਆਦਤ ਆ ਵੀ ਚੱਲ ਵੀ ਚੱਲ ਚੱਲ ਤੇ ਜਦੋਂ ਅਸਲੀ ਲੋੜ ਆ ਉਦੋਂ ਅਸੀਂ ਕਿਤੇ ਗੈਰ ਹੋ ਜਾਂਦੇ ਹਾਂ। ਉਹ ਉਹ ਤਾਂ ਕਈ ਵਾਰੀ ਆਪਾਂ ਉਹ ਕਿਉਂਕਿ ਆਪਾਂ ਜਿਆਦਾ ਸੋਸ਼ਲ ਮੀਡੀਆ ਤੋਂ ਹੀ ਪ੍ਰਭਾਵਿਤ ਹੁੰਨੇ ਹਾਂ ਹਨਾ ਤੇ ਉਦੋਂ ਬਾਅਦ ਦੇ ਵਿੱਚ ਉਸ ਚੀਜ਼ ਦੀ ਲੋੜ ਪੈਣੀ ਜਦੋਂ ਉਹਨਾਂ ਨੂੰ ਸਹੀ ਅਰਥਾਂ ਦੇ ਵਿੱਚ ਸਹਾਇਤਾ ਦੀ ਲੋੜ ਹੋਊਗੀ। ਮੈਨੂੰ ਵੀ ਲੱਗਦਾ ਤੁਹਾਨੂੰ ਜਿਵੇਂ ਆਪਾਂ ਸੋਸ਼ਲ ਮੀਡੀਆ ਦੀ ਗੱਲ ਕੀਤੀ ਆ ਬਈ ਕਈ ਵਾਰੀ ਸੋਸ਼ਲ ਮੀਡੀਆ ਦਾ ਜਿੱਥੇ ਆਪਾਂ ਕਹਿੰਦੇ ਹੁੰਦੇ ਵੀ ਚੰਗੇ ਲਈ ਹੁੰਦੀ ਹੈ ਉੱਥੇ ਚਲੋ ਕਿਸੇ ਚੀਜ਼ ਦਾ ਜੇ ਇੱਕ ਚੰਗਾ ਪਾਸਾ ਤੇ ਬੁਰਾ ਪਾਸਾ ਵੀ ਹੁੰਦਾ ਪਰ ਇਹਦੇ ਨਾਲ ਕਈ ਵਾਰੀ ਹੁਣ ਜਿਵੇਂ ਗੱਲਾਂ ਹੁਣੇ ਬਾਹਰ ਗੱਲਾਂ ਕਰਦੇ ਸੀ ਕਹਿੰਦੇ ਵੀ ਉਹ ਸਾਨੂੰ ਮੈਸੇਜ ਆ ਰਹੇ ਆ ਵੀ ਤੁਸੀਂ ਸੇਵਾ 'ਚ ਨਹੀਂ ਆਏ ਉਹ ਕਹਿੰਦੇ ਕੋਈ ਜ਼ਰੂਰੀ ਤਾਂ ਨਹੀਂ ਹੁੰਦੀ ਵੀ ਫੋਟੋ ਪਾ ਕੇ ਸੇਵਾ ਕਰਨ ਦੀ ਜਿਵੇਂ ਤੁਸੀਂ ਇੱਥੇ ਬੈਠੇ ਹੋ ਆਪਣੇ ਕੋਈ ਯਾਰ ਦੋਸਤ ਭਾਈ ਭੈਣ ਉੱਥੇ ਲੱਗੇ ਹੋਣੀਆਂ ਔਰ ਜ਼ਰੂਰੀ ਤਾਂ ਨਹੀਂ ਕੋਈ ਪਰ ਅੱਜ ਕੱਲ੍ਹ ਜਮਾਨਾ ਇਹੋ ਜਿਹਾ ਮੈਨੂੰ ਲੱਗਦਾ ਵੀ ਸੇਵਾ ਨੂੰ ਨੀ ਕਮਰਸ਼ੀਅਲਾਈਜ਼ ਕਰਨਾ ਚਾਹੀਦਾ ਮੈਨੂੰ ਜਿੱਥੋਂ ਤੱਕ ਚਲੋ ਸਭ ਜਿਹੜਾ ਕਰਦਾ ਉਹ ਚ ਦੋ ਚੀਜ਼ਾਂ ਨੇ ਬਾਈ ਇੱਕ ਤਾਂ ਇਹ ਹੁੰਦੀ ਵੀ ਚਲ ਦੂਜਿਆਂ ਨੂੰ ਵੀ ਪ੍ਰੇਰਣਾ ਮਿਲਦੀ ਕਹਿ ਲਓ ਵੀ ਇਹਰ ਫਲਾਣਾ ਬੰਦਾ ਕਰਕੇ ਅਸੀਂ ਵੀ ਚੱਲ ਗਏ ਪ੍ਰੇਰਣਾਦਾਇਕ ਜੇ ਉਹਨੂੰ ਪੋਜੀਟਿਵਲੀ ਲੈਨੇ ਆ ਤਾਂ ਪਰ ਜਿਹੜਾ ਓਵਰ ਵੀ ਆਪਾਂ ਕਹਿੰਦੇ ਹੁੰਦੇ ਵੀ ਚਾਰ ਕੇਲੇ ਵੰਡ ਕੇ ਤੇ 15 ਥਾਵਾਂ ਤੇ ਫੋਟੋ ਪਾ ਦਈਏ ਇਹ ਵਧੀਆ ਗੱਲ ਨਹੀਂ ਉਹ ਤਾਂ ਕਹਿੰਦੇ ਨੇ ਨੇਕੀ ਕਰ ਤੇ ਦਰਿਆ ਚ ਹਾਂ ਦਰਿਆਜ ਸੁੱਟ ਵੀ ਤੁਸੀਂ ਭੁੱਲ ਜੋ ਜੇ ਕਿਸੇ ਦਾ ਭਲਾ ਕੀਤਾ ਸੋ ਪ੍ਰਮਾਤਮਾ ਨੂੰ ਪਤਾ ਹੀ ਹੁੰਦਾ ਤੁਸੀਂ ਜਿਹੜਾ ਚੰਗਾ ਕਰ ਰਹੇ ਹੋ ਉਹ ਕਿਉਂਕਿ ਕਿਤੇ ਵੀ ਦਰਜੋ ਨਾ ਹੋਵੇ ਦੁਨੀਆ ਚ ਪਰ ਉਹਦੀ ਕਚਹਿਰੀ ਚ ਜ਼ਰੂਰ ਦਰਜ ਹੁੰਦਾ ਜੀ ਤੇ ਅਖੀਰ ਦੇ ਵਿੱਚ ਬਾਈ ਜੀ ਔਕਾ ਦੋ ਤੇ ਨਾਲੇ ਦੋ ਬੋਲ ਜਿਹੜਾ ਟਰਾਲੀ ਆਪਣਾ ਇਹਨਾਂ ਦੇ ਗਾਣਾ ਬੜਾ ਫੇਮਸ ਟਰਾਲੀ ਵਾਲੇ ਗਾਣੇ ਦੇ ਮੈਂ ਸੁਣਾਉਣਾ ਜੀ ਦੋ ਲਾਈਨ ਹੂੰ ਹੋ ਸੁਣਦੇ ਸਿਆਂ ਦੇ ਗੋਣ ਅਸਲੀ ਖੇਚਣ ਚੁਣ ਚੁਣ ਹੋ ਸੁਣ ਦੇਸੀਆਂ ਦੇ ਗੋਣ ਅਸੀਂ ਲਿਖੇ ਚੋਣ ਚੋਣ ਦਾਰੂ ਕਰਦੀ ਨਾ ਸ਼ੌਕ ਨਾ ਬਣਾਈ ਕਾਦਾ ਉਹ ਪੁੱਤ ਜੱਟ ਦਾ ਜੀ ਨੂੰ ਬੈਕ ਨਾ ਟਰਾਲੀ ਲਾਉਣੀ ਆਈ ਕਾਦਾ ਉਹ ਪੁੱਤ ਜੱਟ ਦਾ ਤੇ ਪਾਣੀ ਟੁੱਟਿਆ ਨਹੀਂ ਜੀ ਦੇ ਕੋਲੋਂ ਵੱਜਿਆ ਜਿਹੜਾ ਕੌਡੀ ਦੇ ਮੈਦਾਨ ਚ ਨਹੀਂ ਗੱਜਿਆ ਪਟਾ ਇੰਜਣ ਤੋ ਲਾ ਕੇ ਪੱਠੇ ਹੱਥੀ ਕੁੱਤਰਾ ਕੇ ਹੋ ਪਟਾ ਮੋਟਰ ਦਾ ਲਾ ਕੇ ਪੱਠੇ ਹੱਥੀ ਕੁੱਤਰਾ ਕੇ ਜੀਨੇ ਸ਼ੌਕ ਨਾਲ ਬਾਡੀ ਨਾ ਬਣਾਈ ਕਾਦਾ ਉਹ ਪੁੱਤ ਜੱਟ ਦਾ ਉਹ ਜੀਨੂ ਬੈਕ ਨਾ ਟਰਾਲੀ ਲਾਉਣੀ ਆਈ ਕਾਦਾ ਉਹ ਪੁੱਤ ਜੱਟ ਦਾ ਬਾਈ ਜੀ ਥੈਂਕ ਯੂ ਬਹੁਤ ਬਹੁਤ ਮਿਹਰਬਾਨੀ ਤੇ ਮਿਲਦੇ ਆ ਜੀ ਫਿਰ 13 ਤਰੀਕ ਨੂੰ ਜੀ ਜੀ ਬਾਈ ਜੀ ਬਿਲਕੁਲ ਤੇ ਲੋਕਾਂ ਨੂੰ ਅਖੀਰ ਦੇ ਵਿੱਚ ਕੋਈ ਸੱਦਾ ਦੇਣਾ ਕੋਈ ਹੋਰ ਕਹਿਣਾ ਹਾਂ ਬਿਲਕੁਲ ਮੈਂ ਇਹੀ ਬੇਨਤੀ ਕਰਨੀ ਚਾਹੂੰਗਾ ਸਾਰੇ ਪੰਜਾਬੀ ਭਾਈਚਾਰੇ ਨੂੰ ਜਿੰਨੇ ਇੱਥੇ ਬ੍ਰੈਂਟਨ ਦੇ ਵਿੱਚ ਹੈ ਕਿ ਹੁਮ ਹਮਾ ਕੇ ਮੇਲੇ ਤੇ ਪਹੁੰਚੋ ਸਾਰੇ ਹੀ ਕਲਾਕਾਰ ਇੱਕ ਤੋਂ ਇੱਕ ਮਤਲਬ ਬਹੁਤ ਖੂਬਸੂਰਤ ਕਲਾਕਾਰ ਬਾਈ ਹੋਰਾਂ ਨੇ ਇਕੱਠੇ ਕੀਤੇ ਆ ਸਾਡੇ ਵੀ ਧੰਨਵਾਗ ਸਾਨੂੰ ਵੀ ਹਾਜ਼ਰੀ ਲਵਾਉਣ ਦਾ ਮੌਕਾ ਮਿਲ ਰਿਹਾ ਸੋ ਪਰਿਵਾਰਿਕ ਇੱਕ ਪ੍ਰੋਗਰਾਮ ਹੋਗਾ ਜਿਦਾ ਆਈ ਸਾਲ ਹੁੰਦਾ ਤੇ ਸਾਰੇ ਜਿੰਨੇ ਜ਼ਰੂਰ ਆਓ ਸੋ ਇਹ ਸਨ ਗੁਰਵਿੰਦਰ ਪ੍ਰਵਾਰ ਜੀ ਨੇ ਦੱਸਿਆ ਵੀ ਹੋਕਾ ਦਿੱਤਾ ਵੀ 13 ਤਰੀਕ ਨੂੰ ਵੁੱਡ ਵਾਈਨ ਜਿਹੜਾ ਆਪਣੇ ਮਾਲ ਹੈ ਜੀ ਉਹਦੀਆਂ ਗਰਾਊਂਡਾਂ ਦੇ ਵਿੱਚ ਆਪਾਂ ਰੌਣਕਾਂ ਲਾਵਾਂਗੇ ਔਰ ਆਪਣੀਆਂ ਜਿਹੜੀਆਂ ਰਵਾਇਤੀ ਖੇਡਾਂ ਨੇ ਰਵਾਇਤੀ ਜਿਹੜੇ ਆਪਣੇ ਚਾਹੇ ਕਬੂਤਰਬਾਜੀ ਹੋਵੇ ਬੱਚਿਆਂ ਦੀ ਖੋਖੋ ਹੋਵੇ ਸੀਪ ਦੀਆਂ ਬਾਜੀ ਹੋਣ ਵੀ ਹਰ ਤਰ੍ਹਾਂ ਦੇ ਉੱਥੇ ਜਿਹੜੇ ਬਜ਼ੁਰਗਾਂ ਦੇ ਨਾਲ ਬੱਚਿਆਂ ਦੇ ਨਾਲ ਚੀਜ਼ਾਂ ਜਿਹੜੀਆਂ ਖੇਡਣ ਵਾਲੀਆਂ ਖੇਡੀਆਂ ਜਾਣਗੀਆਂ ਭੱਜਣ ਵਾਲੇ ਭਜਾਏ ਜਾਣਗੇ ਤੇ ਟਰੱਕ ਸ਼ੋ ਸਪੈਸ਼ਲੀ ਔਰ ਮੋਟਰਸਾਈਕਲ ਕਲੱਬ ਕੰਨਿਓ ਵੀ ਸਾਰੇ ਉੱਥੇ ਆਉਣਗੇ ਸੋ ਹਮ ਆ ਕੇ ਆਪਾਂ ਨੂੰ ਹਿੱਸਾ ਪਾਉਣਾ ਚਾਹੀਦਾ ਔਰ ਜ ਜਿਹੜੀ ਆਫਤਾਈ ਹੋਈ ਆ ਹਰ ਪੀੜਤਾਵਾਂ ਦੇ ਲਈ ਜਿਹੜਾ ਆਪਾਂ ਫੰਡ ਰੇਜ਼ਿੰਗ ਦੀ ਗੱਲ ਕੀਤੀ ਹੈ ਕਿਉਂਕਿ ਆਮ ਆਪਾਂ ਕਿਸੇ ਵੀ ਸ਼ੋਅ ਦੇ 50 50 100 100 ਡਾਲਰ ਦੀਆਂ ਟਿਕਟਾਂ ਲੈ ਕੇ ਜਾਂਦੇ ਆ ਤੇ ਉੱਥੇ ਜਿੰਨਾ ਵੀ ਆਪਣਾ ਬਣਦਾ ਸਰਦਾ ਡਾਲਰ 2 ਡਾਲਰ 10 ਡਾਲਰ ਉਹਨਾਂ ਦਾ ਆਪਾਂ ਨੂੰ ਉੱਥੇ ਮੇਰੇ ਹਸਾਬ ਨਾਲ ਡੋਨੇਟ ਕਰਨਾ ਚਾਹੀਦਾ ਕਿਉਂਕਿ ਦਸਵੰਦ ਸਾਡੇ ਗੁਰੂਆਂ ਨੇ ਕਿਹਾ ਵੀ ਦਸਵੰਦ ਕੱਢਾਂਗੇ ਤੇ ਚੰਗੇ ਰਹਿਾਂਗੇ ਕਿਉਂਕਿ ਦਸਵੰਦ ਨਾਲ ਹੀ ਆਪਣਾ ਜਿਹੜਾ ਕਾਰੋਬਾਰ ਆ ਚਾਹੇ ਆਪਣੀ ਸਾਡੀ ਘਰ ਆ ਉਹ ਫੁੱਲਦਾ ਵਾ ਕਿਉਂਕਿ ਪਰਫੁੱਲਤ ਉਹਦੇ ਨਾਲ ਹੀ ਅਸੀਂ ਉਹਨੇ ਕੋਈ ਪੰਜਾਬੀਆਂ ਦਾ ਨੋਈ ਵੱਡਾ ਵੀ ਤੁਹਾਡੀ ਲੋੜ ਹੈ ਖਾਸ ਕਰਕੇ ਐਨ ਆਰ ਆ ਵੀਰਾਂ ਦੀ ਸੋ ਕੈਮਰਾਮੈਨ ਪ੍ਰਿਤਪਾਲ ਦੇ ਨਾਲ ਭਪਿੰਦਰ ਗਰੇਵਾ ਡੇਲੀ ਪੁਸ਼ਪੀਆਬੀ ਬ੍ਰੈਂਟਨ ਕੈਨੇਡਾ